ਉਹ ਲੱਕੜ ਦਾ ਡੰਡਾ ਨਾ, ਉਹਦੇ ਨਾਲ ਮੈਂ ਖੜਾ ਕੀਤਾ ਸੀ। ਉਹ ਸਟਾਰਟਰ ਉਹਦੇ ਚ ਮੈਂ ਐਂ ਫਸਾਇਆ ਸੀ, ਉਹ ਡੰਡਾ ਲੈ ਗਏ। ਕਿਹੜਾ ਤੱਕ
ਹੈਗੇ ਨੇ।
ਆਹ ਸਮਾਨ ਪਿਆ, ਸੱਬਲ ਸੁੱਬਲ ਲੋਹਾ ਸਮਾਨ ਪਿਆ, ਕੁਛ ਲੈ ਗਏ ਨੇ, ਕੁਛ ਆਹ ਖਿਲਾਰ ਗਏ ਨੇ, ਕੁਛ ਉਹ ਅੰਦਰ ਖਿਲਰਿਆ ਪਿਆ, ਕੁਛ ਉਹ ਪਰਾਂ ਖਿਲਾਰਿਆ ਪਿਆ। ਦਰਖਤ ਤੋੜ ਕੇ ਵੱਢ ਕੇ ਕੁਛ ਬਾਲਣ ਲੈ ਗਏ ਚੱਕ ਕੇ।
ਸਾਡੇ ਲੋਹੇ ਦਾ।
ਲੋਹੇ ਦਾ ਥੋੜ੍ਹਾ ਹੀ ਹੈਗਾ, ਪੱਚੀ ਤੀਹ ਕਿਲੋ ਦਾ, ਜ਼ਿਆਦਾ ਤਾਂ ਨਹੀਂ। ਤਾਰਾਂ ਤੂਰਾਂ ਦੀ ਬਚਤ ਆ। ਮੰਜਾ ਕੱਢ ਕੇ ਉਹ ਡਾਹਿਆ ਉੱਥੇ ਪਿਆ ਅੰਦਰੋਂ ਕੱਢ ਕੇ ਸਮਾਨ ਕਈ ਲੈ ਗਏ ਨੇ।
ਕਹੀਆਂ, ਦਾਤਰੀਆਂ ਦੂਤਰੀਆਂ ਉਹ ਵੀ ਲੈ ਗਏ ਨੇ।
ਆ ਪਲਾਸ ਪਲੂਸ ਦੇ ਕੇ ਮੇਰੇ।
ਪਿਆ ਕੁਛ ਉਹ ਬੀ ਬੂ ਜਿਹਾ ਖਿਲਾਰ ਗਏ ਨੇ।
ਉਹ ਮੈਨੂੰ ਕਹਿੰਦਾ ਕਹਿੰਦਾ ਮੇਰੇ ਤਾਂ ਕੈਮਰੇ ਨਹੀਂ ਚੱਲਦੇ। ਲੈ, ਮੈਂ ਕਿਹਾ ਕੈਮਰੇ ਨਹੀਂ ਚੱਲਦੇ।
ਉਹ ਜੱਸੀ
ਸਮਾਨ ਕਿੱਥੇ ਇੱਥੇ ਥੱਲੇ ਵੀ ਪਿਆ, ਇੱਥੇ ਦੇਖ ਲਈ।
ਬੋਲੋ ਜਗ੍ਹਾ ਸਹੀ, ਤੁਹਾਡੀ ਆਵਾਜ਼ ਉੱਚੀ ਹੈ।
ਬੋਲਣਾ ਨਹੀਂ, ਬਸ ਕਹਿੰਦੇ ਗੱਲਾਂ ਕਰ ਲੈਂਦੇ।
ਬੋਲੀ ਚ ਇੰਨਾ ਵੀ ਸਮਾਨ।
ਵੇਜਾ ਵੀ ਥੱਲੇ ਆ ਜਾ।
ਆ ਟੁੱਟਿਆ ਨਹੀਂ ਜੀ ਸਾਥ ਥੱਲੇ।
ਆਹ ਸਾਰੇ ਜਾ ਪਾਇਆ।
ਬਹੁਤ ਵਿੱਚ ਬੜਾ ਨੁਕਸਾਨ ਹੈ।
ਇਹ ਫਾਗੜ ਖੁੱਲੇ ਹੁੰਦੇ ਨੇ।
ਬੜਾ ਦਾਣਾ ਦਾ ਉਹਨਾਂ ਨੂੰ ਆ
ਸਾਰੇ ਕੰਨੇ ਪੱਕਦੇ ਨੇ।
ਆ ਗੰਨੇ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ ਗਿਆ ਭੈਣ।
ਕਣਕ
ਆਪ ਹੀ ਸੁੱਟ ਗਏ ਨੇ ਖੇਤ ਭੰਨ ਤੋੜ ਸਾਰੇ।
ਤੋੜ ਤੋੜ ਕੇ ਦੇਖ
ਇਹ ਲੈ ਕੇ ਵੀ ਗਏ ਨੇ ਕਾਫੀ।
ਹਾਂ, ਸਾਰਾ ਆਹ ਰਾਹ ਖੋਲਿਆ ਹੋਇਆ,
ਸ੍ਰੀ ਅਕਾਲ ਵੀਰੇ। ਗਗਨ ਬੋਲਦਾ ਵੀਰੇ ਮੈਂ।
ਆਹ ਵੀ ਗੇਟ ਖੋਲਿਆ ਜਿਹੜਾ,
ਇੱਕ ਮਿੰਟ।
ਉਹ ਚਾਚੇ ਦੀ ਉਹ ਬਾਈਪਾਸ ਜਦੋਂ ਸੜਕ ਨਾਲ ਹੀ ਉਹਨਾਂ ਨੂੰ ਰਾਹ ਅੱਗੇ ਵੀ ਖੜੇ ਹੋਏ।
ਇੱਕ ਆਹ ਗੇਟ ਖੋਲਿਆ ਹੋਇਆ ਜੀ, ਇੱਕ ਆਹ ਵਾੜ ਪੱਟੀ ਹੋਈ ਹੈ ਗੇਟ 'ਚ, ਇਹ ਵੀ ਖੋਲਿਆ ਹੋਇਆ ਸਾਰਾ ਜੀ। ਇਹ ਰਸਤਾ ਬੰਦ ਸੀ ਸਾਰਾ ਨਾ, ਬਾਲਣ ਇੱਥੇ ਸਿੱਟਾ ਸੀ। ਆਹ ਰਸਤਾ ਬੰਦ ਸੀ, ਸਾਰੀ ਵਾੜ ਆਹ ਸਿੱਟੇ ਪਏ ਨੇ ਮੂਹਰੇ ਕੁਛ। ਇੱਕ ਉਹ ਪਿੱਛੇ ਗੇਟ ਸੀ, ਉਹ ਵੀ ਖੋਲਿਆ ਹੋਇਆ, ਤਾਰਾਂ ਦਾ ਗੇਟ ਸੀ, ਤਾਰਾਂ ਦਾ ਵੀ ਖੋਲਿਆ ਹੋਇਆ ਜੀ। ਇਹ ਕਿਸੇ ਪਾਸੇ ਤਾਰਾਂ ਵੀ ਲਿਆਏ ਨੇ ਬਾਲਣ ਆਪਣਾ ਉਹ ਵੀ ਲੱਕੜਾਂ।
ਤੇ ਤਾਰਾਂ ਲਿਆ ਕੇ ਕਿਤੋਂ ਪੱਟ ਕੇ
ਆਹ ਵੇਖੋ ਜੀ, ਤਾਰਾਂ ਲਿਆ ਕੇ ਨਾ ਜੀ, ਆਹ ਜੇ ਥੱਲੇ ਫੂਕਦੇ ਨੇ, ਆਹ ਉੱਤੇ ਵੇਖੋ ਜਿਵੇਂ ਪੱਕੀ ਰਸੋਈ ਹੁੰਦੀ ਹੈ, ਇੰਨਾ ਧੂੰਆਂ। ਆਹ ਤਾਰਾਂ
ਤਾਰਾਂ ਮਚਾਉਣ ਦਾ ਸਮੈਕੀਆਂ ਨੇ ਪੱਕਾ ਅੱਡਾ ਬਣਾਇਆ ਹੋਇਆ ਜੀ ਇੱਥੇ।
ਪੱਕਾ ਅੱਡਾ ਬਣਾਇਆ
ਚੋਰੀ ਕਰਕੇ ਜ਼ਿਮੀਂਦਾਰ ਦੀਆਂ ਮੋਟਰਾਂ ਤੋਂ ਤਾਰਾਂ ਇੱਥੇ ਲਿਆ ਕੇ ਮਚਾਉਂਦੇ ਨੇ।
ਆਹ ਤੇਲ ਤੇਲ ਦੀ can ਉਹ ਪਈ ਹੈ, ਤੇਲ ਲਿਆ ਕੇ।
ਤੇਲ ਤੂਲ ਲਿਆ ਕੇ ਡੀਜ਼ਲ ਡੂਜ਼ਲ ਨਾਲ ਫੂਕੀਆਂ ਹੋਈਆਂ। ਗਲਾਸ ਵਿੱਚੋਂ ਕਾ ਡੀਜ਼ਲ ਲਿਆਂਦਾ ਪੀਪੀ ਦੇ ਵਿੱਚ, ਆ ਡੀਜ਼ਲ ਹਲੇ ਵੀ ਗਲਾਸ ਦੇ ਵਿੱਚ।
ਆ ਲਓ ਜੀ।
ਗਲਾਸ ਨਹੀਂ ਆਪਣਾ ਹੈਗਾ, ਉਹ ਇੱਕ ਪੀਪੀ ਹੈ।
ਇਹ ਤੇ ਟਰਾਂਸਫਾਰਮ ਦਾ ਕਿਹਦਾ ਤੇਲ ਕੱਢਿਆ ਹੋਇਆ, ਇਹ ਟਰਾਂਸਫਾਰਮ ਦਾ ਤੇਲ ਹੈ। ਆ ਇੱਧਰ ਵੀ ਕਿੱਕਰ ਤੇ ਵੀ ਡੁੱਲਿਆ ਹੋਇਆ ਆ ਸਾਰਾ ਟਰਾਂਸਫਾਰਮ ਕਿਸੇ ਦਾ ਤੇਲ ਡੁੱਲਿਆ ਹੈ।
ਮੇਰਾ ਨਾਮ ਗੁਰਮੀਤ ਸਿੰਘ ਜੀ, ਸਨ of Lakhwant Singh ji, ਪਿੰਡ ਮੂਣਕ ਜੀ, ਭਵਾਣਾ ਰੋਡ ਦੇ ਨਾਲ ਲੱਗਦਾ ਜੀ ਆਪਣਾ, ਘੱਗਰ ਦੇ ਉੱਪਰ ਹੀ ਖੇਤ ਹੈ ਜੀ।
ਘੱਗਰ ਤੇ ਪੁਲ ਦੇ ਉੱਤੇ ਜਿਹੜੀ ਚੋਰੀ ਹੋਈ, ਕੀ ਕੀ ਹੋਈ ਹੈ?
ਵੀ ਜਿੰਨਾ ਕੁ ਸਮਾਨ ਕੁਛ ਸਾਨੂੰ ਘੱਗਰ ਦੇ ਥੱਲੇ ਪਿਆ ਮਿਲਿਆ ਜੀ, ਉੱਥੇ ਕੁਛ ਅੱਗ ਮਚਾ ਕੇ ਕਿਸੇ ਮੋਟਰਾਂ ਦੀ ਤਾਰਾਂ ਵੱਢ ਕੇ ਉਹ ਵੀ ਫੂਕੀਆਂ ਜੀ ਥੱਲੇ ਜੀ।
ਟਰਾਂਸਫਾਰਮਰ ਦਾ ਤੇਲ ਡੁੱਲਿਆ ਮਿਲ ਰਿਹਾ ਵੀ ਇਹੋ ਜਿਹਾ ਉਹਨਾਂ ਨੇ ਪੱਕਾ ਟਿਕਾਣਾ ਬਣਾ ਰੱਖਿਆ ਚੋਰਾਂ ਨੇ ਵੀ ਜੇ ਕਿਤੇ ਕੋਈ ਵਾਰਦਾਤ ਕਰਦੇ ਨੇ ਤਾਰਾਂ ਦੀ ਚੋਰੀ ਦੀ ਤੇ ਪੱਕਾ ਟਿਕਾਣਾ ਇੱਥੇ ਹੀ ਹੈ ਜੀ, ਤਾਰਾਂ ਮਚਾਉਂਦੇ ਨੇ।
ਤੇਲ ਪੁਲ ਦੇ ਥੱਲੇ।
ਇਸ ਮੋਟਰ ਤੋਂ ਕਾਫੀ ਲੋਹੇ ਦਾ ਨੁਕਸਾਨ ਹੋ ਗਿਆ, ਗੰਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਬਾਲਣ ਨਾਲ ਇੱਥੋਂ ਬਾਲਣ ਚੱਕ ਕੇ ਸੁੱਕਾ ਪੁਲ ਦੇ ਥੱਲੇ ਤਾਰਾਂ ਮਚਾਈਆਂ, ਕਾਫੀ ਤਾਰਾਂ ਮੱਚੀਆਂ ਹੋਈਆਂ, ਪੁਲ ਬਿਲਕੁਲ ਹੀ ਕਾਲਾ ਹੋ ਰਿਹਾ। ਥੱਲੇ ਟਰਾਂਸਫਾਰਮ ਦਾ ਤੇਲ ਤੇ ਪੀਪੀਆਂ ਇਹੋ ਜਿਹਾ ਸਮਾਨ ਕਾਫੀ ਮਿਲਿਆ ਜੀ।
ਕੀ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਅਸੀਂ ਪੁਲਿਸ ਨੂੰ ਇਤਲਾਹ ਦੇ ਆਏ ਹਾਂ ਜੀ, ਉਹ ਕਹਿੰਦੇ ਨੇ ਅਸੀਂ ਮੌਕਾ ਦੇਖਦੇ ਹਾਂ ਆ ਕੇ ਜੀ।
ਹਾਂ,
ਜੇ ਬਾਈ ਚਾਂਸ ਇੱਥੇ ਕੋਈ ਬੰਦਾ ਹੁੰਦਾ, ਕੀ ਮਾਰ ਦਿੰਦੇ?
ਹਾਂ, ਮਾਰਦੇ ਜੀ, ਉਹਨਾਂ ਕੋਲ ਹਥਿਆਰ ਤਾਂ ਹੈਗੇ ਸੀ, ਮਾਰਦੇ ਬੰਦਾ ਤਾਂ ਜੀ।
ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਹੀ ਮੰਗ ਹੈ ਜੀ, ਇਸ ਜਿਹੜੇ ਨਸ਼ੇੜੀਆਂ ਤੇ ਨੱਥ ਪਾਈ ਜਾਏ ਜੀ, ਚੋਰੀਆਂ ਦੀ ਵਾਰਦਾਤਾਂ ਬਹੁਤ ਹੋ ਰਹੀਆਂ ਨੇ ਜੀ।
ਵੱਖ-ਵੱਖ ਥਾਵਾਂ ਤੇ ਗੁਰਦੁਆਰੇ, ਮੰਦਰਾਂ 'ਚ, ਪੀਰਾਂ ਤੇ ਇਨਕੇ ਚੋਰੀਆਂ ਹੋ ਰਹੀਆਂ ਨੇ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਬਹੁਤ ਨਿੰਦਣਯੋਗ ਗੱਲ ਹੈ ਜਿਹੜੀ ਆਪਣੇ ਸੁਣਿਆ ਸੀਗਾ ਵੀ ਥਾਣੇ ਵਾਲੇ ਪੀਰ ਤੇ ਵੀ ਚੋਰੀ ਹੋ ਗਈ ਜੀ, ਪਰ ਇਹ ਸਾਰਾ ਪ੍ਰਸ਼ਾਸਨ ਨੂੰ ਥੋੜ੍ਹਾ ਖਿੱਚ ਕੇ ਇਹਨਾਂ ਦਾ ਧਿਆਨ ਰੱਖਣਾ ਚਾਹੀਦਾ ਜੀ।
ਦੁਰਗਾ ਮੰਦਿਰ ਤੇ ਚੋਰੀ ਹੋਈ, ਇਹ ਸਾਰਾ ਨਸ਼ੇੜੀਆਂ ਤੇ ਸਮੈਕੀਆਂ ਦਾ ਕੰਮ ਹੈ। ਇਹਨਾਂ ਨਾਲ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੁੰਦੀਆਂ ਨੇ ਤੇ ਜਾਨੀ ਮਾਲੀ ਮਾਲ ਦਾ ਵੀ ਨੁਕਸਾਨ ਹੁੰਦਾ। ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਸਮੈਕੀਏ ਨੇ ਜਾਂ ਚੋਰ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਏ ਤਾਂ ਕੋਈ ਅੱਗੋਂ ਜੀ ਇਹੋ ਜਿਹੀ ਕੋਈ ਘਟਨਾ ਨਾ ਹੋਵੇ।